ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸਿੰਘ ਡੇਅਰੀ ਫਾਰਮ 'ਚ ਬਣਾਉਣ ਲੱਗੇ ਆ। ਬਾਈ ਕੋਲੇ ਪੰਜ ਗਾਵਾਂ ਨੇ ਬਾਈ, ਇੱਕ ਤੋਕੜ ਗੱਬਣ ਤੇ ਚਾਰ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਸੋਹਣਾ ਚੱਲਦਾ ਕੰਮ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਹੂੰ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈ ਨੜਿੰਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਨੇੜੇ ਪਿੰਡ ਕਿਹੜਾ ਹੈ?
ਨੇੜੇ ਪਿੰਡ ਆਪਾਂ ਜੇ ਆਉਣੇ ਆ, ਮੰਨ ਲਾ ਵੀ ਸੰਗਰੂਰਾਂ ਵਾਲੇ ਪਾਸੇ ਤੋਂ ਬਰਨਾਲਾ ਪੈ ਜਾਂਦਾ, ਸਹਿਣਾ ਨੇੜੇ।
ਹੂੰ
ਇਧਰੋਂ ਭਗਤੇ ਵਾਲੇ ਪਾਸੋਂ ਤੇ ਮੋਗੇ ਵਾਲੇ ਪਾਸੋਂ ਭਦੌੜ ਪੈ ਜਾਂਦਾ, ਮਾਨਸਾ ਵਾਲੇ ਪਾਸੇ ਤੋਂ ਆਪਾਂ ਨੂੰ ਤਪਾ ਨੇੜੇ ਪੈ ਜਾਂਦਾ।
ਠੀਕ ਹੈ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ, ਚਾਰ ਦੰਦ ਵੱਛੀ ਆ।
ਠੀਕ ਆ।
ਤੇ ਇਹਦੇ ਥੱਲੇ ਮੰਨ ਲਾ ਵੀ ਹੁਣ ਪੰਦਰਾਂ ਕੁ ਲੀਟਰ ਦੁੱਧ ਹੈ ਕਿ ਥੋੜੀ ਜਿਹੀ ਸਮਝ ਨਹੀਂ ਬੰਦਿਆਂ ਤੋਂ, ਢਿੱਲ ਮੱਠ ਜੀ ਹੋ ਗਈ ਸੀ।
ਓਕੇ, ਠੀਕ ਆ।
ਵੱਛੀ ਆਪ ਬਹੁਤ ਚੰਗੀ ਆ, ਸਲੋ ਮੈਨ ਦੀ ਆ।
ਓਕੇ,
ਚਾਲੀ ਇੱਕ ਸੌ ਸੋਲਾਂ ਦੀ ਮਗਰ ਵੱਛੀ, ਮਗਰ ਵੀ ਵੱਛੀ।
ਵੱਛੀ ਆ ਮਗਰ ਹੈ? ਵੱਛੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ ਹਾਂ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਇੱਕ ਨੰਬਰ ਆ। ਚੰਗੇ ਸੀਮਨ ਦੀ ਵੱਛੀ ਨੂੰ ਜਨਮ ਦਿੱਤਾ।
ਹਾਂ, ਪੂਰੇ ਚੰਗੇ।
ਠੀਕ ਆ। ਫੇਸ ਦੇਖ ਹਨਾ, ਕਿਆ ਬਾਤ ਆ, ਬਰੀਡ ਬਹੁਤ ਯਾਰ ਵੈੜ ਤੇ।
ਹਾਂ, ਪੂਰੀ ਫੁੱਲ ਕੁਆਲਿਟੀ। ਹੁਣ ਤੈਨੂੰ ਪਤਾ ਸਲੋ ਮੈਨ ਕਿਹੜਾ ਛੋਟੀ ਬੱਪਾ।
ਪੰਦਰਾਂ ਲੀਟਰ ਦੁੱਧ ਬਾਈ ਕਹਿੰਦਾ ਚੋਣ ਵਾਲਾ, ਦੋ ਡੰਗ ਚੋਲੇ ਭਾਵੇਂ ਤਾਂ ਵੀ ਕੋਈ ਚੱਕਰ ਨਹੀਂ।
ਹਾਂ
ਇੱਕ ਬਾਈ ਦੀ ਖਾਸੀਅਤ ਆ, ਦੁੱਧ ਜਿੰਨਾ ਕਹਦੇ ਓਨਾ ਹੀ ਨਿਕਲੂ ਹਨਾ ਬਾਈ।
ਹਾਂਜੀ ਹਾਂ, ਉਹ ਤਾਂ ਬਾਕੀ ਅਗਲੇ ਨੇ ਆਪਦੀ ਤਸੱਲੀ ਕਰ ਲੈਣੀ।
ਹੂੰ ਆਪਦੀ ਤਸੱਲੀ ਕਰ ਲੈਣੀ ਆ।
ਹਾਂ,
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਦੇਖ ਬਾਈ, ਕਿਆ ਬਾਤ ਆ ਬਾਈ। ਖੋਲ ਦੇ ਬਾਈ, ਤੋਰ ਦੇ।
ਜਾਨਵਰ ਦੋਨੇ ਟੌਪ ਹੈ।
ਦੋਨੇ ਟੌਪ ਆ ਦੋ।
ਬਾਕੀ ਐ ਨਹੀਂ ਗੱਲ ਕੋਈ ਬੱਚੀ ਇਹ ਵੀ ਹਲੇ ਮੰਨ ਲਾ ਵੀ ਜਮਾ ਚਾਰ ਦੰਦ ਕਹਿਣ ਦੀ ਨਹੀਂ, ਮੂੰਹ ਔਸਰਾਂ ਫਿਰਦੀਆਂ ਚਾਰ ਚਾਰ ਦੰਦ ਬੱਚੀਆਂ।
ਹੂੰ ਸਹੀ ਆ ਬਾਈ, ਸਹੀ ਆ। ਦੋ ਨਗ ਮਿਲਨੇ ਆ, ਕਿਉਂ ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ ਨਾ
ਵੈੜ ਵੀ ਚੰਗੀ ਆ, ਸੂਈ ਸਵਾਈ ਆ, ਚੰਗੇ ਦੁੱਧ ਤੇ ਹੁਣ ਤਿਆਰ ਆ। ਬਰੀਡ ਦੇਖੋ ਬਾਈ, ਪ੍ਰਿੰਟ ਤੇ ਕੁਆਲਿਟੀ ਫੁੱਲ ਆ ਕਿ ਨਹੀਂ ਬਾਈ?
ਬਾਤ ਅੰਤ ਕੋਈ ਨਹੀਂ, ਸੀਲ ਠੰਡੀ ਦਾ ਨਹੀਂ ਅੰਤ ਕੋਈ, ਚੁਆਈ ਦਾ ਨਹੀਂ ਅੰਤ।
ਅੰਤ ਕੋਈ। ਹੂੰ ਠੀਕ ਆ।
ਹਾਂ,
ਤੇ ਮੁੱਲ ਬਾਈ ਇਹਦਾ ਜਾਇਜ਼?
ਮੁੱਲ ਇਹਦਾ ਐ ਡਾਕਟਰ ਵੀ ਹੁਣ ਜੇ ਤਾਂ ਕਰਾਉਣਾ ਵੀ ਭਾਵੇਂ ਸਵਾ ਕਰਾ ਲਈਏ, ਬਸ ਪਚਾਨਵੇਂ ਹਜ਼ਾਰ ਚੋਂ ਛੋੜ ਸੱਪੇ ਕਰਾਂਗੇ।
ਹੂੰ ਮੁੱਲ ਕਰਾਉਣਾ ਬਾਈ ਕਹਿੰਦਾ ਸਵਾ ਲੱਖ ਕਰਾ ਲਓ, ਪਚਾਨਵੇਂ ਹਜ਼ਾਰ ਦੇ ਵਿੱਚੋਂ ਜਿਹੜਾ ਛੋੜ ਛੱਪਾ ਹੋ ਜਾਊਗਾ।
ਨਾ ਪੁੱਤ ਨਾ,
ਫੇਸ ਬੋਦੀ ਬਾਦੀ ਪੂਰੀ ਚੰਗੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਹੈਗਾ। ਜਾਤ ਵਾਲੀ ਬੈੜ ਆ ਕਿ ਨਹੀਂ ਬਾਈ? ਬਰੀਡ ਵਾਲੀ ਬੈੜ ਆ।
ਬਰੀਡ ਆ।
ਹਾਂ ਸਹੀ ਗੱਲ।
ਨਾ ਪੁੱਤ,
ਬਾਕੀ ਬੱਚਾ ਵੀ ਵੱਛੀ ਆ ਤੇ ਚਵਾਈ ਚਵਾਈ ਬਾਈ ਕਹਿੰਦਾ ਪੂਰੀ ਨੰਬਰ ਇੱਕ ਹੈਗੀ। ਤੇ ਥਣ ਦੇਖੋ, ਨੇੜ ਤੋਂ ਚੈੱਕ ਕਰਵਾਉਂਦੇ ਆ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ ਲੈ। ਥਣ ਦਾ ਸਾਈਜ਼ ਬੜਾ ਚੰਗਾ ਨਾ ਬਾਈ।
ਬਾਲਾ ਚੰਗਾ ਬਾਲਾ ਠੰਡੀ ਸੀਲ ਦਾ ਤਾਂ ਮਤੇ ਮੁੱਤੇ ਦਾ ਤੇਰਾ ਕੈਮਰੇ ਤੋਂ ਤਾਂ ਭਾਵੇਂ ਜਾਗ ਜੇ ਤੇ ਭਾਵੇਂ ਨਿਆਣਾ ਵੀ ਨਾ ਪਾ ਪਾਲਾ ਚਾਹੇ ਨਾ ਪਾਲਾ।
ਹੂੰ ਹੂੰ ਆਈ ਬਹਿ ਜਾ, ਕਿਆ ਬਾਤ ਆ, ਠੰਡੀ ਫੁੱਲ ਆ ਹਨਾ।
ਲੈ ਲੈ
ਲੈ ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ ਬਾਈ ਜੀ?
ਹੂੰ, ਬਾਹਲੀ ਚੰਗੀ ਚਵਾਈ ਹੈ ਕਰਮ ਵਾਲੀ, ਇੱਕ ਨੰਬਰ ਚੀਜ਼ ਆ।
ਮੈਂ ਇੱਕ ਨੰਬਰ ਚੀਜ਼ ਹੈ।
ਦੋ ਨੰਬਰ ਤੇ ਤੋਕੜ ਗੱਬਣ।
ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ, ਤੇਰਾਂ ਕਿਲੋ ਦੁੱਧ ਹੈ।
ਹੂੰ, ਚੈੱਕ ਪਾਸ।
ਚੈੱਕ ਆਪਣੀ ਓਕੇ ਦੀ ਰਿਪੋਰਟ ਅਗਲਾ ਉਹਦਾ ਸੌ ਵਾਰੀ ਕਰਾ ਕੇ ਲਿਆਵੇ, ਡਾਕਟਰ ਨਾਲ ਲਿਆ।
ਠੀਕ ਆ ਬਾਈ। ਹੂੰ, ਦੁੱਧ ਕਿੰਨਾ ਹੁਣ?
ਦੁੱਧ ਤੇਰਾਂ ਲੀਟਰ ਅਗਲਾ ਉਹਦੇ ਮਾਰ ਕੇ ਲੈ, ਉਹ ਚੌਦਾਂ ਹੀ ਮੰਨ ਲਾ ਵੀ ਤੇਰਾਂ ਆਉਂਦੇ ਆ, ਚੋ ਕੇ ਲੈ।
ਓਕੇ ਬਾਈ, ਚੋ ਕੇ ਲੈ ਜੇ ਬਾਈ ਕਹਿੰਦਾ ਤੇਰਾਂ ਲੀਟਰ ਦੁੱਧ ਚਵਾ ਕੇ ਦੇ ਦਾਂਗੇ, ਕੋਈ ਚੱਕਰ ਹੀ ਨਹੀਂ। ਬਿਊਟੀ ਦੇਖੋ, ਫੇਸ ਬੋਦੀ ਬਾਦੀ ਪੂਰੀ ਚੰਗੀ, ਕੱਦ ਪ੍ਰਿੰਟ ਬਰੀਡ ਇੱਕ ਨੰਬਰ ਆ। ਚਵਾਈ ਕਿਵੇਂ ਆ?
ਗਾਂ ਵਹਿੜ ਆਪੇ ਹੀ ਦਿੱਤੀ ਸੀ ਬੰਦੇ ਦੇਸੀ ਦੇ ਹੱਥ 'ਚ ਬਾਗੀ ਥੋੜੀ ਜੀ ਥੋੜੀ ਜਿਹੀ ਵਹਿੜ ਉਹਨਾਂ ਨੇ ਪੇਟਲ ਕਰਤੀ, ਪਾਊਡਰ ਪਾਟਰ ਦੀ ਘਾਟ ਆ ਵਹਿੜ ਨੂੰ।
ਹੂੰ ਹੂੰ, ਠੀਕ ਆ।
ਵਹਿੜ ਤਾਂ ਅੱਜ ਆਪਾਂ ਨਮਾ ਨਮੂ ਕੇ ਮੈਂ ਕਹਿਣਾ ਜਾਂ ਉਹਦੇ ਕੋਲੇ ਗਈ ਆ, ਨਮਾਈ ਨਹੀਂ ਹੋਣੀ ਅੱਜ।
ਹੂੰ
ਹੁਣ ਤੈਨੂੰ ਦੱਸਦੀ ਆ ਵੀ ਥੋੜੀ ਤਾਜੀ ਨਮਾਈ ਆ, ਪੱਟਾਂ ਪੁੱਟਾਂ ਤੋਂ ਲਾਹਿਆ ਕੰਦਮਾਂ ਦੀ ਆ।
ਹੂੰ,
ਤੇ ਵਹਿੜ ਦਾ ਢਾਂਚਾ ਉਹਨੇ ਦਰਮਿਆਨੇ ਦਾਣੇ ਤੇ ਵੀ ਮੰਨ ਲਾ ਵੀ ਆਹ ਹਾਲਤ ਦੇ ਵਿੱਚ ਛੱਬੀ ਤੇ ਸਤਾਈ ਕਿਲੋ ਦੁੱਧ ਉਹਦੇ ਚੋਇਆ ਵਾ।
ਠੀਕ ਆ। ਥਣ ਬੜਾ ਚੰਗਾ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ, ਜਿਹੜਾ ਬੰਦਾ ਸਾਂਭੂਗਾ ਤੇ ਪਾਊਡਰ ਪਾਡਰ ਪਾ ਲੂਗਾ, ਵਹਿੜ ਤੂੰ ਐ ਮੰਨ ਲਾ ਵੀ ਸਵਾ ਲੱਖ ਦੀ ਆ ਮੂਹਰੇ ਤੇ ਬੱਤੀ ਚੌਂਤੀ ਕਿਲੋ ਦੁੱਧ ਵਹਿੜ ਦੇਊਗੀ ਜੇ ਚੰਗੀ ਫੀਡ ਪਾ ਕੇ ਲੈਣਾ ਢੰਗ ਤਰੀਕੇ ਨਾਲ।
ਹੂੰ ਹੂੰ, ਸਹੀ ਆ। ਮੁੱਲ ਕੀ ਆ ਬਈ ਇਹਦਾ?
ਮੁੱਲ ਇਹਦਾ ਤਰੇਹਠ ਹਜ਼ਾਰ ਕਰ ਦਾਂਗੇ।
ਮਾਨਤਾਨ ਹੋ ਜੂ। ਤਰੇਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਵੱਡੇ ਕੱਦ ਚ, ਲੇਵਾ ਚੰਗਾ, ਥਣ ਚੰਗਾ, ਗੱਬਣ ਵੀ ਆ, ਦੁੱਧ ਵੀ ਚੰਗਾ ਗਾ। ਕੋਈ ਐ ਨਹੀਂ ਵੀ ਦੁੱਧ ਥੋੜਾ ਹੈਗਾ, ਦੁੱਧ ਵੀ ਤਾਜ਼ੀਆਂ ਵਾਂਗੂ ਲਈ ਫਿਰਦੀ ਆ ਦੁੱਧ ਵੀ।
ਹਾਂਜੀ, ਦੋ ਦੋ ਤਾਂ ਰਾਤ ਜਿੱਥੋਂ ਤੱਕ ਮੇਰਾ ਅੰਦਾਜ਼ਾ ਵੀ ਆਪਣੇ ਕੋਲੇ ਪਰਸੋਂ ਹੀ ਆਈ ਹੱਥ ਨੇ ਵੀ ਦੁੱਧ ਨੇ ਹੋਰ ਵੀ ਵੱਧ ਜਾਣਾ ਵਹਿੜ ਜਦੋਂ ਵਧੀਆ ਸਾਂਭ ਚ ਆ ਗਈ।
ਹੂੰ ਹੂੰ, ਹੋਰ ਵੀ ਬਾਜੂ। ਠੀਕ।
ਬਾਕੀ ਤੈਨੂੰ ਪਤਾ ਇਹ ਦਾਣੇ ਤੇ ਹੀ ਵੱਧ ਨਾ ਦੁੱਧ
ਹੂੰ, ਲੇਵਾ ਬੜਾ ਚੰਗਾ ਕਰਮ ਵਾਲੀ ਦਾ ਨਾ।
ਚੋਣ ਜਾਣ ਦੀ ਮਥੇ ਦੀ ਬੜੀ ਚੰਗੀ ਹੈ।
ਠੀਕ ਹੈ ਬਾਈ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਸੂਈ ਆ, ਇਹਨੂੰ ਮੰਨ ਲਾ ਵੀ ਅੱਜ ਤੀਜਾ ਦਿਨ ਹੈ।
ਕਦੋਂ ਸੂਈ ਆ ਬਾਈ? ਬੱਚਾ ਕੀ ਹੈ ਜੀ?
ਬੱਚੀ ਹੈ ਇਹਦੇ ਮਗਰ, ਉਹ ਖੜੀ ਹੈ ਬੱਚੀ ਦੀ।
ਬੱਚੀ ਬੜੀ ਚੰਗੀ ਆ, ਇੱਧਰ ਖੜੀ ਆ ਬੱਚੀ, ਕਿਆ ਬਾਤ ਆ, ਬੱਚੀ ਬਹੁਤ ਚੰਗੀ ਆ ਯਾਰ ਹਨਾ।
ਬੱਚੀ ਇੱਕ ਨੰਬਰ ਚੀਜ਼ ਆ।
ਸਹੀ ਗੱਲ ਆ ਬਾਈ। ਤੇ ਦੋ
ਬਾਕੀ ਮਾੜੀ ਜਿਹੀ ਲਸਪਣੇ ਚ ਹੈਗੀ ਆ, ਉਹ ਵੀ ਤਾਜੀ ਸੂਈ ਕਰਕੇ ਸਫਰ ਚੁਆਈ ਕਰਕੇ ਵੀ ਜਰਸੀ ਦਾ ਕਰੋਸ ਆ ਥੋੜੀ ਜਿਹੀ ਵਹਿੜ, ਗਰਮੀ ਦਾ ਤੋਹਫਾ, ਚੀਜ਼ਾਂ ਦੋ ਨੇ।
ਹੂੰ, ਲੇਵਾ ਬੜਾ ਚੰਗਾ ਯਾਰ। ਹੂੰ ਹੂੰ, ਦੋ ਨਗ ਮਿਲ।
ਅੱਜ ਅੱਜ ਕਹਿਣ ਦਾ ਨਹੀਂ, ਚੋਣ ਦਾ ਜਿਹੜਾ ਪੰਦਰਾਂ ਲੀਟਰ ਅਗਲੇ ਨੇ ਲੀਟਰ ਚੱਕ ਕੇ ਮਾਰ ਲੈਣਾ।
ਹੂੰ, ਠੀਕ ਆ ਬਾਈ। ਹੂੰ, ਲੀਟਰ ਮਾਰਮਾ ਦੁੱਧ ਬਾਈ ਕਹਿੰਦਾ ਤਿਆਰ ਆ, ਇਹੋ ਜਿਹੀ ਕੋਈ ਗੱਲ ਨਹੀਂ, ਕਹਿਣ ਵਾਲੀ ਗੱਲ ਨਹੀਂ।
ਆ ਜਾ ਪੁੱਤ,
ਫੇਸ ਬਿਊਟੀ, ਕੱਦ, ਬਰੀਡ, ਗਰਮੀਆਂ ਦਾ ਤੋਹਫਾ।
ਫੇਸ ਤਾਂ ਸਾਰਾ ਮੰਨ ਲਾ ਜਿਹੜੀ ਬਿਊਟੀ ਆ ਸਾਰੀ ਜਰਸੀ ਦੀ ਹੈ।
ਹਾਂ, ਗਰਮੀ ਘੱਟ ਮੰਨੂ, ਫੈਂਟ ਫੁੱਲ ਆਊ ਨਹੀਂ ਬਾਈ।
ਹਾਂਜੀ ਹਾਂ,
ਹੂੰ, ਕਿਆ ਬਾਤ ਆ ਬਾਈ। ਬੱਚਾ ਵੀ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ, ਸਿਰੇ ਦੀ ਵੱਛੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ, ਤੇ ਬਰੀਡ ਬਹੁਤ ਆ। ਕਿਉਂ ਮੰਨ ਕੇ ਚੱਲ ਜਿਵੇਂ ਗਰਮੀ ਦਾ ਮੌਸਮ ਆਉਂਦਾ, ਫੁੱਲ ਕਾਮਯਾਬ ਰਹੂਗੀ। ਤੇ ਲੇਵਾ ਤੇ ਥਣ ਦੇਖੋ ਕਿਆ।
ਚੋਣ ਤੂੰ ਐ ਮੰਨ ਲੈ ਵੀ ਜਿਵੇਂ ਆਪਾਂ ਉਹ ਚਿੱਟੀ ਬੱਚੀ ਦੀਆਂ ਪਹਿਲੇ ਨੰਬਰ ਤੇ ਧਾਰਾਂ ਮਾਰੀਆਂ, ਇੱਕ ਤੋਂ ਇੱਕ ਸਾਰੇ ਡੰਗਰ ਦੀ ਆਪਣੇ ਦੀ ਚੁਆਈ ਇਸ ਤਰ੍ਹਾਂ ਹੀ ਹੋ।
ਹੂੰ, ਠੀਕ ਆ। ਹੂੰ,
ਇਹਦੀ ਚੁਆਈ ਉਹਦੇ ਨਾਲੋਂ ਵੀ ਮੋਟੀ ਆ।
ਓਕੇ ਬਾਈ। ਹੂੰ ਤੇ ਇਹਦਾ ਮੁੱਲ ਬਾਈ?
ਬਸ ਇਹ ਵੀ ਤਰੇਹਠ ਨੂੰ ਦੇ ਦਾਂਗੇ।
ਤਰੇਹਠ ਹਜ਼ਾਰ ਦੀ, ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, ਤਰੇਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਠੰਡੀ ਸੀਲ ਦਾ ਨਹੀਂ ਅੰਤ ਕੋਈ।
ਬੈੜ ਚੰਗੀ ਆ, ਫੇਸ ਬੜਾ ਚੰਗਾ, ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ। ਬਾਕੀ ਤੋਰਾ ਚੈੱਕ ਕਰ ਲਓ, ਕਮਾਲ। ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ ਸੂਈ ਆ?
ਇਹ ਪਲੂਣੀ ਸੂਈ ਹੈ, ਇਹ ਰਾਤ ਸੂਈ ਹੈ।
ਕਦੋਂ ਸੂਈ ਆ ਬਾਈ? ਰਾਤ। ਬੱਚਾ ਕੀ ਦੇਤਾ ਇਹਨੇ?
ਹਾਂ, ਜੇਰ ਜੇਰ ਵਗੈਰਾ ਓਕੇ ਆ, ਬੱਚਾ ਇਹਦੇ ਮਗਰ ਬੱਚਾ।
ਬੱਚਾ ਦੇਤਾ। ਆਹੀ ਆ ਬੱਚਾ ਇਹਦਾ, ਇੱਧਰ ਲਗਾ।
ਠੰਡੀ ਠੁੰਡੀ ਇੱਧਰ ਲੈ। ਹਾਂ,
ਠੀਕ ਆ, ਬੱਚਾ ਮਗਰ ਬੱਚਾ ਬੈਠਾ। ਠੀਕ ਆ ਬਾਈ,
ਠੰਡੀ ਦਾ ਕੋਈ ਅੰਤ ਨਹੀਂ ਤੇ ਚੁਆਈ ਦਾ ਅੰਤ।
ਓਕੇ।
ਚੁਆਈ ਤਾਂ ਤੈਨੂੰ ਦੱਸਤਾ ਵੀ ਜਿਹੜੀ ਥੱਲੇ ਬੰਦਾ ਬੈਠੂਗਾ ਆਪਣੇ ਨਾ ਪੁੱਤ ਵੀ ਬਾਹਲੀ ਚੰਗੀ ਆ ਮਹਾਂ ਵੱਛੀ।
ਹੂੰ ਠੀਕ ਆ। ਲੇਵੇ ਦੀ ਫਿਟਿੰਗ ਬੜੀ ਤਕੜੀ ਆ ਹਨਾ। ਹੂੰ ਇਧਰੋਂ ਦੇ।
ਵੀਹ ਕਿਲੋ ਦੁੱਧ ਵੱਛੀ ਨੇ ਖੁੱਲਣ ਡੁੱਲਾ ਦੇ ਦੇਣਾ।
ਠੀਕ ਆ, ਥਣ ਬੜਾ ਕਮਾਲ।
ਕਰਕੇ ਆਪਣਾ ਜਮਾਏ ਮੰਨ ਲਾ ਵੀ ਸਾਫ ਵਾਂਗੂ ਕਰਤੇ ਸੀ, ਪੰਜ ਕਿਲੋ ਬੋਲੀ ਕੱਢ।
ਠੀਕ ਆ।
ਹਾਂ, ਮੁੜ ਕੇ ਕਿਉਂ ਆਪਣੇ ਮੈਟਾਂ ਮੂਟਾਂ ਤੇ ਬਹਿਣਾ ਔਖਾ ਹੋ ਜਾਂਦਾ ਪਸ਼ੂ ਨੂੰ, ਪੱਕਾ ਥਾਂ ਹੈ,
ਹੂੰ ਸਹੀ ਗੱਲ ਆ ਬਾਈ। ਹੂੰ ਫੇਸ ਬੜਾ ਚੰਗਾ, ਬਰੀਡ ਚੰਗੀ ਆ, ਰੰਗ ਰੂਪ ਚੰਗਾ। ਤੋਰਾ ਚੈੱਕ ਕਰਵਾਉਣਾ, ਤੋਰਾ ਵੀ ਕਰਮਾਂ ਦਾ ਚੰਗਾ। ਆਰਡਰ ਯਾਰ ਬਹੁਤ ਸੋਹਣਾ ਤਿਆਰ ਕਰਿਆ ਕਿ ਨਹੀਂ?
ਬਾਹਲਾ ਸੋਹਣਾ ਹੈ। ਇੰਨੀ ਫੀਡਿੰਗ ਕਿੱਥੇ ਮਿਲਦੀ ਹੈ।
ਹੂੰ ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਇਹ ਬਹੱਤਰ ਹਜ਼ਾਰ ਦੀ ਦੇ ਦਾਂਗੇ ਬੱਚੀ।
ਮਾਨਤਾਨ ਹੋ ਜਾਊ।
ਹਾਂ, ਹੁਣ ਤਾਂ ਅੱਜ ਤਾਂ ਹੱਕ ਦਾ ਸੀ ਪਚਾਸੀ ਹਜ਼ਾਰ ਦਾ, ਪਰ ਚੱਲ ਕੋਈ ਨਹੀਂ, ਆਪਾਂ ਵੇਚਣੀਆਂ ਘਰੇ ਕਿਹੜੀਆਂ ਕਿਹੜੀਆਂ ਰੱਖਾਂਗੇ।
ਠੀਕ ਆ ਬਾਈ। ਹੂੰ ਸਹੀ ਗੱਲ ਆ ਬਾਈ। ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ। ਆਰਡਰ ਬੜਾ ਕਮਾਲ ਦਾ ਬਾਈ। ਥਣ ਲੇਵਾ ਤਾਂ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ ਆ ਬਾਈ। ਚਵਾਈ ਚਵਾਈ ਕਿਵੇਂ ਆ ਦੀ?
ਚੁਆਈ ਤਾਂ ਤੈਨੂੰ ਦੱਸਤਾ ਵੀ ਜਿਹੜਾ ਬੰਦਾ ਬੈਠੂ ਮਹਿੰਗਾ ਸਸਤਾ ਵੱਡਾ ਛੋਟਾ ਅਗਲਾ ਲੱਖ ਮੰਨ ਲੇ, ਪਰ ਚੁਆਈ ਚੋਂ ਨਹੀਂ ਬੰਦਾ ਮੁੜ ਕੇ ਜਾਊ ਆਪਣੇ ਕੋਲ।
ਹੂੰ ਹੂੰ ਠੀਕ ਆ ਬਾਈ। ਹੂੰ ਠੀਕ।
ਸੀਲ ਚੋਂ ਤੇ ਚੁਆਈ ਚੋਂ ਕਿਸੇ ਗਾਂ ਦੇ ਥੱਲੇ ਬਈ।
ਅੱਗੇ ਬਾਈ ਲਾਸਟ ਪੰਜ ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ, ਇਹ ਵੀ ਰਾਤ ਦੀ ਸੂਈ ਵੀ ਆ, ਜੇਰ ਵਗੈਰਾ ਸਭ ਕੁਝ ਓਕੇ ਆ।
ਕਦੋਂ ਸੂਈ ਆ ਬਾਈ? ਬੱਚਾ ਕੀ ਦੇਤਾ ਬਾਈ?
ਇਹਨੇ ਵੀ ਕਰਮ ਵਾਲੀ ਨੇ ਬੱਚੀ ਨੂੰ ਜਨਮ ਦਿੱਤਾ, ਬਹੁਤ ਟੌਪ ਬੱਚੀ ਆ।
ਬੱਚੀ ਬੜੀ ਚੰਗੀ ਹੈ ਨਾ।
ਹਾਂ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਟੌਪ ਕਲਾਸ ਆ।
ਹਾਂਜੀ,
ਤੇ ਕਿੰਨੇ ਕੁ ਬੋਲੀ ਤੇ ਬਾਈ?
ਬੋਲੀ ਤਾਂ ਹੁਣ ਮੰਨ ਲਾ ਵੀ ਤੜਕੇ ਇਹਦੀ ਚਾਰ ਪੰਜ ਕਿਲੋ ਬੋਲੀ ਚੋਈ ਆ ਬੱਚੇ ਨੂੰ ਚੰਗਾ ਕੇ।
ਹੂੰ ਠੀਕ ਆ।
ਦੁੱਧ ਬੱਚੀ ਤੂੰ ਐ ਮੰਨ ਲਾ ਵੀਹ ਕਿਲੋ ਆਰਾਮਦਾਰੀ ਨਾਲ ਦੇ ਦੂ।
ਹੂੰ ਬਰੀਡ ਬਹੁਤ ਆ ਨਾ ਬੈੜ ਦੇ।
ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਪਲੂਣ ਦਾ ਚੋਇਆ ਵਾ, ਦੂਜਾ ਸੂਆ ਬੱਚੀ ਹੈ।
ਹੂੰ ਜਰਸੀ ਬਰੀਡ ਆ ਬਾਈ, ਕੱਦ ਠੀਕ ਆ, ਰੰਗ ਰੂਪ ਬੜਾ ਚੰਗਾ, ਆਰਡਰ ਕਮਾਲ ਦਾ। ਸੂਈ ਸਵਾਈ, ਬੱਚਾ ਵੀ ਕਰਮ ਵਾਲੀ ਨੇ ਬੱਚੀ ਨੂੰ ਜਨਮ ਦਿੱਤਾ, ਬੱਚੀ ਵੀ ਬਾਈ ਨੰਬਰ ਵਨ ਹੈ।
ਬਾਕੀ ਲੇਵਾ ਲੂਆ ਦੇਖ ਬੱਚੀ ਦਾ ਚੰਗਾ, ਥੋੜਾ ਜਿਹਾ ਓਪਰਾ ਕਰਦੀ ਹੈ, ਅੱਚ ਵੀ ਮੰਨਦੀ ਹੈ, ਤਾਜੀ ਕਰਕੇ ਫੇਸ ਫੂਸ ਵਾਲੀ ਕੁਆਲਿਟੀ।
ਹੂੰ ਸਹੀ ਆ। ਹੂੰ ਬਰੀਡ ਬਹੁਤ ਹੈ ਯਾਰ ਬੱਚੀ ਦੀ ਨਾ, ਬੋਲੀ ਕੁਆਲਿਟੀ ਹੈ।
ਬਾਕੀ ਬੱਚੇ ਦੀ ਮਗਰ ਵੀ ਵਾਲੀ ਕੁਆਲਿਟੀ, ਪਿਛਲੀ ਬੱਚੀ ਪਾਰ ਵਾਲੀ ਵੀ ਬਹੁਤ ਚੰਗੀ ਦਿੰਦੀ ਵੀ ਕਰਮ ਵਾਲੀ ਬੱਚੀਆਂ ਹੀ ਐਤਕੀਆਂ ਵਾਲੇ ਹਿਸਾਬ ਨਾਲ।
ਹੂੰ ਠੀਕ ਆ ਬਾਈ। ਹੂੰ ਠੀਕ ਆ।
ਤਾਂ ਪੁੱਤ
ਹੂੰ ਸਹੀ ਗੱਲ।
ਜਾਤ ਬਰੀਡ ਤਾਂ ਫੁੱਲ ਆ ਕਰਮਾਂ ਤੇ, ਜਰਸੀ ਨਸਲ ਆ, ਮਿਲਦੀ ਬਹੁਤ ਘੱਟ ਆ ਬਾਈ। ਤੇ ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਇਹਦਾ ਪਚਾਨਵੇਂ ਹਜ਼ਾਰ ਰੁਪਏ।
ਮਾਨਦਾਨ ਹੋ ਜੂ?
ਕਰ ਦਾਂਗੇ।
ਠੀਕ ਆ, ਪਚਾਨਵੇਂ ਹਜ਼ਾਰ ਰੁਪਿਆ ਮੁੱਲ ਆ, ਮਾਨਦਾਨ ਜ਼ਰੂਰ ਹੋ ਜੂ। ਲੇਵਾ ਚੰਗਾ।
ਕੋਈ ਲੱਖ ਨਹੀਂ, ਕੋਈ ਇੱਕ ਦਸ ਨਹੀਂ।
ਹੂੰ
ਵੱਛੀ ਪੂਰੀ ਚੰਗੀ ਆ।
ਸਹੀ ਗੱਲ ਆ ਬਾਈ।
ਜਿਹਨੇ ਚੋਣੀਆਂ, ਬਾਕੀ ਦੋ ਜਾਨਵਰ ਆ।
ਦੋ ਜਾਨਵਰ ਆ।
ਹਾਂਜੀ।
ਬਾਕੀ ਮੰਗ ਬਹੁਤ ਆ ਯਾਰ ਇਹਦੀ ਹਨਾ।
ਮੰਗ ਬ- ਚੀਜ਼ ਹੀ ਚੰਗੀ ਆ, ਫੀਟਿੰਗ ਦਿਖਾ, ਰੂਟਰ ਸਾਰਾ ਫਿਕਸ ਹੈ।
ਹੂੰ ਮੁੱਲ ਬਹੁਤ ਗ- ਚੱਲਦੇ ਆ ਇਹਦੇ ਮਾਰਕੀਟ 'ਚ ਜਰਸੀ ਦੇ।
ਹਾਂ ਹਾਂਜੀ ਹਾਂਜੀ ਹਾਂ, ਉਸ ਹਿਸਾਬ ਨਾਲ ਤਾਂ ਆਪਾਂ ਕੁਝ ਨਹੀਂ ਕਰਿਆ।
ਹੂੰ ਮੁੱਲ ਜਾਇਜ਼ ਆ ਉਸ। ਸਹੀ ਗੱਲ ਆ ਬਾਈ।
ਬਾਕੀ ਹੁਣ ਤੈਨੂੰ ਬਹਿਣਾ ਇੱਕ ਤਾਂ ਅਗਲਾ ਕਹਿੰਦਾ ਹੁੰਦਾ ਤੂੰ ਆਪ ਹੀ ਦੱਸ ਦੇ ਵੀ ਖਾਲੀ ਕਰਨਾ ਵਾ, ਨਹੀਂ ਤਾਂ ਐ ਫਸਲ ਲੋਕਾਂ ਨੇ ਤਾਂ ਤੁਰਿਆ ਨਹੀਂ ਜਾਂਦਾ।
ਹੂੰ ਹੂੰ ਤੇ ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।